ਹੈਲੋ, ਕੀ ਹਾਲ ਚਾਲ ਜੀ ਸਾਰਿਆਂ ਦੇ? ਸਵਾਗਤ ਹੈ ਤੁਹਾਡਾ ਸਾਡੇ ਤੇ ਹੋਪ ਸੋ ਤੁਸੀਂ ਸਾਰੇ ਠੀਕ ਹੋਵੋਗੇ। ਤੇ ਆਪਾਂ ਚੱਲੇ ਹਾਂ ਕੰਮ ਤੇ, ਤੇ ਅੱਜ ਫਿਰ ਮੌਸਮ ਹੋ ਚੁੱਕਿਆ ਮੀਂਹ ਵਾਲਾ ਬਹੁਤ ਜ਼ਿਆਦਾ। ਸੁਬਾਹ ਤੋਂ ਲੈ ਕੇ ਮੀਂਹ ਪੈ ਰਿਹਾ ਤੇ ਹਾਲੇ ਤੱਕ ਜਿਹੜਾ ਪਰਸੋਂ ਮੀਂਹ ਪਿਆ, ਉਹਦਾ ਹੀ ਨਹੀਂ ਹਜੇ ਤੱਕ ਪਾਣੀ ਸੀਗਾ ਇਹ ਸੁੱਕਿਆ, ਤੇ ਤੁਸੀਂ ਦੁਬਾਰਾ ਦੇਖ ਸਕਦੇ ਹੋ ਅੱਜ ਫੇਰ ਬਹੁਤ ਜ਼ਿਆਦਾ ਮੀਂਹ ਪੈ ਰਿਹਾ। ਮਾਰਨਿੰਗ ਤੋਂ ਹੀ ਸਟਾਰਟ ਹੋ ਚੁੱਕਾ। ਤੁਸੀਂ ਦੇਖ ਸਕਦੇ ਹੋ ਬੱਦਲ ਪੂਰੇ ਹੋ ਚੁੱਕੇ ਆ ਤੇ ਆਪਾਂ ਚੱਲੇ ਆ ਅੱਜ ਫੇਰ ਕੰਮ ਤੇ। ਹਵਾ ਚੱਲ ਰਹੀ ਹੈ ਠੰਡੀ ਤੇ ਵਧੀਆ ਮੌਸਮ ਹੋਇਆ ਪਿਆ। ਥੋੜ੍ਹਾ ਥੋੜ੍ਹਾ ਮੀਂਹ ਪੈ ਰਿਹਾ ਮਾਰਨਿੰਗ ਤੋਂ ਸੀਗਾ ਮੀਂਹ, ਤੇ ਅੱਜ ਫੇਰ ਪੈ ਰਿਹਾ ਮੀਂਹ। ਤੇ ਬੱਦਲ ਦੇਖੋ ਤੁਸੀਂ, ਆਸੇ ਪਾਸੇ ਪੂਰੇ ਬੱਦਲ ਹੋਏ ਪਏ ਆ, ਪੂਰਾ ਮੀਂਹ ਪੈ ਰਿਹਾ। ਠੰਡੀ ਠੰਡੀ ਚੱਲ ਰਹੀ ਹੈ ਹਵਾ ਤੇ ਪਾਣੀ ਬਹੁਤ ਹੀ ਜ਼ਿਆਦਾ ਤੁਸੀਂ ਦੇਖ ਸਕਦੇ ਹੋ ਆਸੇ ਪਾਸੇ ਖੇਤਾਂ 'ਚ ਖੜ੍ਹਾ। ਜਿਹੜਾ ਪਰਸੋਂ ਦਾ ਮੀਂਹ ਆਇਆ ਸੀਗਾ, ਉਹਦੇ ਕਰਕੇ ਬਹੁਤ ਜ਼ਿਆਦਾ ਪਾਣੀ ਖੜ੍ਹ ਚੁੱਕਿਆ ਵਾਹਣਾਂ 'ਚ। ਦੇਖ ਸਕਦੇ ਹੋ ਤੁਸੀਂ ਸਾਹਮਣੇ, ਬਹੁਤ ਹੀ ਬੁਰਾ ਹਾਲ ਆ, ਬਹੁਤ ਹੀ ਜ਼ਿਆਦਾ ਪਾਣੀ ਖੜ੍ਹ ਚੁੱਕਿਆ ਆਸੇ ਪਾਸੇ। ਤੇ ਹੁਣ ਵੀ ਮੀਂਹ ਥੋੜ੍ਹਾ ਥੋੜ੍ਹਾ ਤੇਜ਼ ਹੋ ਚੁੱਕਿਆ, ਹਵਾ ਬਹੁਤ ਜ਼ਿਆਦਾ ਚੱਲ ਰਹੀ ਹੈ, ਮੀਂਹ ਥੋੜ੍ਹਾ ਥੋੜ੍ਹਾ ਹੋ ਚੁੱਕਿਆ ਤੇਜ਼ ਤੇ ਆਪਾਂ ਜਾ ਰਹੇ ਹਾਂ ਬਸ ਪਿੰਡ ਆਪਾਂ ਪਹੁੰਚਣ ਵਾਲੇ ਹਾਂ। ਤੇ ਆਸੇ ਪਾਸੇ ਤੁਸੀਂ ਦੇਖ ਸਕਦੇ ਹੋ ਪਾਣੀ ਪਾਣੀ ਖੜ੍ਹਾ ਆਸੇ ਪਾਸੇ। ਪਿੰਡ ਵੀ ਬਹੁਤ ਜ਼ਿਆਦਾ ਪਾਣੀ ਸੀਗਾ ਕੱਲ੍ਹ ਵੀ ਤੇ ਪਰਸੋਂ ਵੀ, ਤੇ ਅੱਜ ਥੋੜ੍ਹਾ ਜਿਹਾ ਫਰਕ ਪਿਆ ਕਿਉਂਕਿ ਰਾਤ ਨਹੀਂ ਮੀਂਹ ਪਿਆ ਇੰਨਾ ਜ਼ਿਆਦਾ, ਰਾਤ ਥੋੜ੍ਹਾ ਮੀਂਹ ਸੀਗਾ। ਤੇ ਹੁਣ ਦੁਬਾਰਾ ਫੇਰ ਮੀਂਹ ਸਟਾਰਟ ਹੋ ਚੁੱਕਿਆ ਤੇ ਦੇਖਦੇ ਹਾਂ ਵੀ ਕੀ ਬਣਦਾ, ਕਿਉਂਕਿ ਪਰਸੋਂ ਵਾਲਾ ਜਿਹੜਾ ਸੀ ਉਹ ਬਹੁਤ ਹੀ ਜ਼ਿਆਦਾ ਮੀਂਹ ਸੀ, ਸਾਰਾ ਦਿਨ ਸੀ। ਅੱਜ ਵੀ ਬਹੁਤ ਜ਼ਿਆਦਾ ਪਈ ਆਸੇ ਪਾਸੇ ਤੇ ਸਟਾਰਟ। ਹਵਾ ਬਹੁਤ ਹੀ ਜ਼ਿਆਦਾ ਤੇਜ਼ ਹੋ ਚੁੱਕੀ ਹੈ। ਪਾਣੀ ਵੀ ਦੇਖੋ ਹਵਾ ਕਰਕੇ ਮਾਰ ਰਿਹਾ ਛੱਲਾਂ। ਬਹੁਤ ਜ਼ਿਆਦਾ ਤੇਜ਼ ਹਵਾ ਹੋ ਚੁੱਕੀ ਆ ਤੇ ਮੀਂਹ ਤਾਂ ਪੈ ਹੀ ਰਿਹਾ ਥੋੜ੍ਹਾ ਥੋੜ੍ਹਾ। ਚਾਂਸ ਅੱਜ ਪੂਰੇ ਆ ਕਿਉਂਕਿ ਲਗਾਤਾਰ ਨੈੱਟ ਦਿਖਾ ਰਿਹਾ 3-4 ਦਿਨ ਮੀਂਹ ਪੈਣਾ ਲਗਾਤਾਰ। ਜੇ ਇਸੇ ਤਰ੍ਹਾਂ ਮੀਂਹ ਪੈਂਦਾ ਰਿਹਾ ਤਾਂ ਪਾਣੀ ਬਹੁਤ ਹੀ ਜ਼ਿਆਦਾ ਹੋ ਜਾਣਾ ਤੇ ਨੁਕਸਾਨ ਬਹੁਤ ਜ਼ਿਆਦਾ ਹੋਊਗਾ, ਫਸਲਾਂ ਦਾ ਨੁਕਸਾਨ ਵੀ ਹੋਊਗਾ ਤੇ ਬਾਕੀ ਤਾਂ ਹੋਣਾ ਹੀ ਹੋਣਾ ਜਿਹੜਾ ਨੁਕਸਾਨ ਹੋਊਗਾ। ਦੇਖ ਸਕਦੇ ਹੋ ਤੁਸੀਂ ਇੱਧਰ ਪਾਣੀ ਹੀ ਪਾਣੀ, ਝੋਨਾ ਦਾ ਪਿਆ। ਇਹ ਜਿਹੜਾ ਪਹਿਲੇ ਦਿਨ ਮੀਂਹ ਆਇਆ, ਉਹਦੇ ਕਰਕੇ ਇੰਨਾ ਪਾਣੀ ਹੋ ਗਿਆ। ਦੇਖ ਸਕਦੇ ਹੋ, ਉਹ ਪਾਣੀ ਹੀ ਪਾਣੀ ਹੋ ਗਿਆ। ਜਿਹੜਾ ਪਹਿਲਾ ਮੀਂਹ ਆਇਆ, ਉਹ ਬਹੁਤ ਜ਼ਿਆਦਾ ਨੁਕਸਾਨ ਕਰਿਆ, ਕਿਉਂਕਿ ਜੇ ਇੱਦਾਂ ਹੀ ਮੀਂਹ ਪੈਂਦਾ ਰਿਹਾ ਤਾਂ ਜਿਹੜਾ ਝੋਨਾ ਇਹਦੇ ਕਰਕੇ ਹੋ ਜਾਊਗਾ ਖਰਾਬ ਤੇ ਦੁਬਾਰਾ ਲਾਉਣਾ ਪਊਗਾ। ਪਹੁੰਚ ਚੁੱਕੇ ਹਾਂ ਜੀ ਆਪਾਂ ਪਿੰਡ।
ਵਧੀਆ ਜੀ। ਦੇਖ ਸਕਦੇ ਹੋ ਤੁਸੀਂ, ਆਪਾਂ ਜਾ ਰਹੇ ਹਾਂ ਬੱਸ ਸਟੈਂਡ ਵੱਲ ਨੂੰ।